ਮੈਂਬਰਾਂ ਵੱਲੇ ਲੱਕੜ ਦੇ ਡੱਬੇ ਵਿੱਚੋਂ ਗੱਲਾਂ ਅਤੇ ਗਾਉਣਾਂ ਦੀ ਆਵਾਜ਼ ਆਉਂਦੀ ਏ। ਕਿਸੇ ਆ ਕੇ ਦੱਸਿਆ। ਗੱਲ ਕਰਨ ਵਾਲੇ ਨੂੰ ਕਿਸੇ ਦੜਕਿਆ, ਸਿਆਣੀ ਗੱਲ ਕਰੀਦੀ ਏ, ਭੂਤ ਪ੍ਰੇਤ ਦੀ ਗੱਲ ਹਾਸਾ ਨਹੀਂ ਹੁੰਦੀ। ਹਾਸਾ? ਉਸ ਆਖਿਆ, ਕੰਨੀਂ ਸੁਣੀ ਤੇ ਅੱਖੀਂ ਡਿੱਠੀ ਕੀਤੀ ਏ, ਪਰ ਮੈਨੂੰ ਵੀ ਇਤਬਾਰ ਨਾ। ਯਾਰ ਇਹਨੂੰ ਸਮਝਾਓ। ਹਟਕਣ ਵਾਲੇ ਉੱਥੇ ਬੈਠੇ ਬੰਦਿਆਂ ਦਾ ਸਮਝੋ ਤਰਲਾ ਲਿਆ। ਇਹਨੂੰ ਆਖੋ ਕੋਈ ਬਣਦੀ ਜੁੜਦੀ ਗੱਲ ਕਰੇ, ਅਸੀਂ ਕੋਈ ਚਬਲਾਂ ਹੈ। ਗੱਲ ਕਰਨ ਵਾਲਾ ਤਪ ਗਿਆ। ਇਹਨੂੰ ਆਖੋ ਮੇਰੇ ਨਾਲ ਡੰਡ ਰੱਖ ਲਵੇ। ਉੱਥੇ ਬੈਠੇ ਕਿਸੇ ਛੋਕਰੇ ਆਖਿਆ, ਚਾਚਾ ਡਿੱਠਾ ਤਾਂ ਅਸਾਂ ਵੀ ਏ, ਗੱਲਾਂ ਵੀ ਸੁਣੀਆਂ ਨੇ। ਉਸ ਬੰਦੇ ਉਹਨੂੰ ਵੀ ਦੜਕਿਆ, ਕਦੀ ਡਿੱਠੀ ਨਾ ਸੁਣੀ। ਉੱਥੇ ਬੈਠੇ ਕਿਸੇ ਹੋਰ ਵਡੇਰੇ ਬੰਦੇ ਆਖਿਆ, ਸਿਆਣੇ ਬਣੋ, ਹਾਸਾ ਰਾਹ ਰਾਹ ਦਾ ਹੁੰਦਾ ਹੈ, ਇਹੋ ਜਿਹੀ ਗੱਲ ਹਾਸੇ ਨਾਲ ਵੀ ਨਹੀਂ ਕਰੀਦੀ। ਪਿੰਡ ਦਾ ਨਾਈ ਰਸ਼ਾਨੀ ਝੋਲੀ 'ਚ ਰੱਖ ਕੇ ਕਿਸੇ ਬੰਦੇ ਦੀ ਹਜਾਮਤ ਦੇ ਬੱਖੀ ਪਿਆ ਹੋਇਆ ਬੋਲਿਆ, ਗੱਲ ਤਾਂ ਜੀ ਐਵੇਂ ਦੀ ਐਵੇਂ, ਮੈਂ ਵੀ ਸਵੇਰੇ ਮੈਂਬਰ ਦੀ ਹਜਾਮਤ ਵਾਸਤੇ ਡੇਰੇ ਗਿਆ ਹਾਂ, ਉੱਥੇ ਅਈਓ ਤਮਾਸ਼ਾ ਅੱਖੀਂ ਵੇਖ ਕੇ ਆਇਆ। ਹੋਰ ਵੀ ਇੱਕ ਦੋ ਪਾਸਿਓਂ ਇੰਜ ਦੇ ਹੀ ਬੁਲਾਰੇ ਆਏ। ਗੱਲ ਕਿਸੇ ਬੰਦੇ ਦੇ ਅੰਦਰ ਤਾਂ ਨਾ ਵੜੀ, ਪਰ ਉਹ ਹੁਣ ਚੁੱਪ ਕਰ ਗਏ। ਨਿਮਾਸ਼ੀ ਮਸੀਤ ਦੀ ਖੂਹੀ ਤੇ ਪਾਣੀ ਭਰਦੀਆਂ ਸਵਾਣੀਆਂ ਵੀ ਇਸੇ ਗਾਹ 'ਚ ਹਨ। ਕਿਸੇ ਦੱਸਿਆ ਮੈਂਬਰਾਂ ਦੇ ਡੇਰੇ ਲੱਕੜ ਦੇ ਸੰਦੂਕ 'ਚ ਤੜੀ ਕੁੜੀ ਗਾਉਣ ਕੱਢਦੀ ਤੇ ਗੱਲਾਂ ਕਰਦੀ ਹੈ। ਪਰਾਂ ਖੜੀ ਕਿਸੇ ਦਾਨੀ ਸਵਾਣੀ ਪਰਤਾ ਦਿੱਤਾ, ਆਓ ਸਾਡੇ ਪੇਕੇ ਥੇ ਸ਼ੇਖਾਂ ਦੀ ਭੜੋਲੀ ਏ ਜਿੰਨ ਵੜ ਗਿਆ ਹਾ, ਉਹ ਗਾਉਣ ਵੀ ਕੱਢਦਾ ਤੇ ਗਾਲੀਂ ਵੀ। ਉਹਨਾਂ ਅਮਲ ਕਰਨ ਵਾਲਾ ਸਦਾਇਆ, ਜਿਸ ਤਰ੍ਹਾਂ ਡੰਗ ਅਮਲ ਪੜ੍ਹ ਕੇ ਭੜੋਲੀ ਦਾ ਐਣ ਲਿਬਾ ਛੱਡਿਆ। ਉਦੋਂ ਪਿੱਛੇ ਨਾ ਚੂੰ ਨਾ ਚੜਿੱਕ। ਉਹ ਸਵਾਣੀ ਆਖਿਆ, ਅਬਲ ਤਾਂ ਇਹ ਕੂੜ ਹੈ, ਨਹੀਂ ਤਾਂ ਮੁੜ ਸੰਦੂਕ ਵਿੱਚ ਪੱਕ ਨਾਲ ਕੋਈ ਜਿੰਨ ਹੋਣਾ ਹੈ। ਜਿੰਨ ਦਾ ਸੁਣਿਆ ਤਾਂ ਹੱਸਦੀਆਂ ਖੇਡਦੀਆਂ ਚੋਲਾਂ ਕਰਦੀਆਂ ਸਵਾਣੀਆਂ ਛਾਹ ਵਟ ਗਈਆਂ ਤੇ ਛੇਤੀ ਛੇਤੀ ਪਾਣੀ ਭਰ ਕੇ ਘਰੋਂ ਘਰੀ। ਉਸ ਸ਼ਾਮ ਠੱਠੇ ਦੇ ਘਰ ਘਰ ਲੱਕੜ ਦੇ ਸੰਦੂਕ ਤੇ ਗਾਉਣ ਕੱਢਦੇ ਜਿੰਨ ਦੀ ਗਾਹ ਖਿੱਲਰ ਗਈ। ਉਸ ਰਾਤ ਇਸ ਵਸੋਂ ਵਿੱਚ ਡਰ ਦਾ ਰਾਜ ਰਿਹਾ।
ਡਰੇ ਹੋਏ ਬਾਲ ਤੇ ਸਵਾਣੀਆਂ ਹਨੇਰੇ 'ਚ ਬਾਹਰ ਨਿਕਲਣ ਤੋਂ ਤਰਾਣ ਲੱਗ ਪਏ। ਅਯਾਣੇ ਗੱਲ ਸੁਣਦੇ ਤੇ ਸਾਹ ਡੱਕ ਲੈਂਦੇ, ਡੇਰੇ ਕੋਲੋਂ ਲੰਘਦੇ ਛੂਟ ਵੱਟ ਜਾਂਦੇ। ਹਾਲੀ, ਪਾਠੀ, ਪਨਿਆਲ, ਛੇੜੂ, ਜਿਹੜਾ ਜਿੱਥੇ ਵੀ ਆ, ਗੱਲ ਮੈਂਬਰਾਂ ਦੇ ਸੰਦੂਕ ਵਿੱਚ ਗੱਲਾਂ ਤੇ ਗਾਉਣਾਂ ਦੀ ਹੀ ਹੁੰਦੀ। ਜਿਹੜਾ ਵੇਂਹਦਾ ਉਹਦੇ ਖਾਨੇ ਕੁਝ ਨਾ ਪਾਉਂਦਾ, ਜਿਹੜਾ ਸੁਣਦਾ ਉਹ ਸਮਝਦਾ ਕੂੜ ਏ। ਹੋਰ ਨਾ ਭਾਣੇ ਇਹ ਕੋਈ ਭੂਤਣਾ ਨਿੱਕੇ ਜਿਹੇ ਸੰਦੂਕ 'ਚ ਵੜਿਆ ਬੈਠਾ ਹਾ। ਹੁਣ ਵਸੋਂ ਇਸ ਉਡੀਕ ਵਿੱਚ ਹਾਈ ਬਈ ਮੈਂਬਰ ਦਾ ਕੋਈ ਜਾਨ ਤਾਂ ਹੋਣਾ ਹੈ, ਅੱਜ ਹੋਵੇ ਜਾਂ ਕੱਲ। ਮੈਂਬਰ ਦੱਸਦਾ ਜੋ ਸ਼ਹਿਰ ਲਾਹੌਰ ਵਿੱਚ ਸਰਕਾਰ ਰੇਲਵੇ ਵਾਸਤੇ ਸਟੇਸ਼ਨ ਬਣਾਇਆ, ਜਿੱਥੇ ਬਹਿ ਕੇ ਬੰਦੇ ਗੱਲਾਂ ਕਰਦੇ, ਗਾਉਣ ਕੱਢਦੇ ਤੇ ਖਬਰਾਂ ਪੜ੍ਹਦੇ ਨੇ।
ਹਾਂ। ਹੂੰ।
ਜੋ ਗੱਲ ਉੱਥੇ ਹੁੰਦੀ ਏ, ਉਹ ਰੇਡਵੇ ਰਾਹੀਂ ਇੱਥੇ ਸੁਣੀਂਦੀ ਏ।
ਹੂੰ।
ਪਰ ਗੱਲ ਕਿਸੇ ਦੇ ਖਾਨੇ ਨਾ ਪਾਉਂਦੀ ਜੋ ਗੱਲ ਉੱਥੇ ਕਰੀਵੇ ਤੇ ਆਵਾਜ਼ ਇੱਥੋਂ ਕਿਵੇਂ ਨਿਕਲਣੀ ਏ। ਨਾ ਹੀ ਕਦੀ ਕਿਸੇ ਨੂੰ ਟੇਸ਼ਨ ਦੀ ਸਮਝ ਆਈ। ਮੁੜ ਵੀ ਵੱਡੇ ਨਿੱਕੇ ਸਾਰੇ ਡੱਬੇ ਦੇ ਦੁਆਲੇ ਬਹਿ ਜਾਂਦੇ, ਗੱਲਾਂ ਸੁਣਦੇ, ਗਾਉਣ ਵੱਜਦੇ, ਲੋਕੀ ਹੱਕੇ ਬੱਕੇ ਡੱਬੇ ਦੇ ਚਾਰ ਚੁਫੇਰੇ ਭੌਂਦੇ ਝਾਕਦੇ ਜੋ ਗੱਲਾਂ ਕਰਨ ਵਾਲਾ ਕੋਈ ਕਿਸੇ ਜੀਤਰ ਵਿੱਚੋਂ ਦਿਸ ਪਵੇ, ਪਰ ਕੋਈ ਨਾ।
ਹੂੰ।
ਹੁਣ ਪਿੰਡ 'ਚ ਇਹ ਵੀ ਹੁੱਲ ਗਈ ਜੋ ਗਿੱਠ ਮੁੱਠੀਏ ਬਿਡਾਵੇ ਡੱਬੇ 'ਚ ਤੜੇ ਹੋਏ ਨੇ।
ਹੂੰ।
ਉਹ ਗੱਲਾਂ ਵੀ ਕਰਦੇ ਨੇ ਤੇ ਗਾਉਣ ਵੀ ਕੱਢਦੇ ਨੇ।
ਅੱਛਾ।
ਹੁੰਦਾ ਇਹ ਬਈ ਪਿੰਡ 'ਚ ਜਿਹੜਾ ਮਾਲ ਡੰਗਰ ਪੱਠੇ ਦੱਥੇ ਤੋਂ ਵਿਹਲਾ ਹੁੰਦਾ, ਗੱਲਾਂ ਤੇ ਗਾਉਣਾਂ ਦਾ ਠਰਕ ਉਹਨੂੰ ਡੇਰੇ 'ਚ ਛਿੱਕ ਲਿਆਉਂਦਾ।
ਹੂੰ।
ਇਸ ਵਜੋਂ ਡੇਰੇ 'ਚ ਹੁਣ ਚੰਗਾ ਭਲਾ ਰੌਣਕ ਮੇਲਾ ਲੱਗਾ ਰਹਿੰਦਾ। ਇੱਕ ਦਿਨ ਉਹ ਮੇਲਾ ਰੋਲੇ ਨੂੰ ਪੈ ਗਿਆ। ਕਿਸੇ ਮੈਂਬਰ ਦੇ ਪਿਓ ਬਾਬੇ ਹਾਜੀ ਦੇ ਕੰਨ 'ਚ ਫੂਕਿਆ ਬਈ ਡੇਰੇ 'ਚ ਅੱਠੇ ਵਾਲੇ ਕੰਜਰਖਾਨਾ ਖੁੱਲ੍ਹਾ ਹੋਇਆ ਹੈ, ਬਸੰਤੇ ਗਾਉਣ ਵੱਜਦੇ ਨੇ, ਜਿਨ੍ਹਾਂ ਧੀਆਂ ਭੈਣਾਂ ਦਾ ਲਾਗਾ ਟਾਪਾ ਔਖਾ ਕੀਤਾ ਹੋਇਆ ਹੈ, ਬਾਲ ਚੌੜ ਪਏ ਹੁੰਦੇ ਨੇ, ਖੌਰੇ ਹੋਰ ਕੀ ਕੀ। ਸਾਰਿਆਂ ਦਾ ਸ਼ੱਕ ਮੌਲਵੀ ਤੇ ਗਿਆ। ਮੌਲਵੀ ਜੋ ਹੀਲੇ ਬਹਾਨੇ ਰੇਡਵੇ ਦੀ ਗਾਹ ਲੈ ਕੇ ਚੰਗਾ ਮਾੜਾ ਬੋਲਦਾ ਰਹਿੰਦਾ, ਪਰ ਮੂੰਹ ਉੱਤੇ ਕੋਈ ਗੱਲ ਨਾ ਕਰਦਾ। ਹਾਜੀ ਇਸ ਕੁੱਤਖਾਨੇ ਤੋਂ ਅੱਗੇ ਹੀ ਆਵਾਜ਼ਾਰ ਹੋਇਆ ਬੈਠਾ। ਉਹ ਸਿੱਧਾ ਡੇਰੇ ਆਇਆ, ਗਾਲ ਮੰਦਾ ਬੋਲਿਆ ਤੇ ਛੁਰੀਕ ਨੂੰ ਭਜਾ ਕੱਢਿਆ।
ਹੂੰ।
ਐਲਾਨ ਹੋਇਆ ਜੋ ਇਹ ਕੰਜਰਖਾਨਾ ਹੁਣ ਨਹੀਂ ਚੱਲਣਾ।
ਹੂੰ।
ਸਾਰਿਆਂ ਕੰਨਾਂ ਨੂੰ ਹੱਥ ਲਾਏ, ਰੇਡਵਾ ਬੰਦ ਹੋ ਗਿਆ। ਰੇਡਵਾ ਬੰਦ ਕੀ ਹੋਇਆ, ਵਸਦੇ ਡੇਰੇ 'ਚ ਸੁੰਜ ਪੈ ਗਈ।
ਹੂੰ।
ਸਲੋਤਰੀਆਂ ਸਿਰ ਜੋੜੇ, ਗੱਲ ਨੂੰ ਚਿੱਥਿਆ ਤੇ ਹੱਲ ਕੱਢ ਲਿਆ।
ਹੂੰ। ਹੂੰ।
ਘਰ ਵਾਲੀ ਹਵੇਲੀ ਦਾ ਫਾਟਕ ਡੇਰੇ ਤੋਂ ਚਾਲੀ ਪੰਜਾਹ ਘਰੋਂ ਹਟਵਾਂ ਹਾ। ਘਰੋਂ ਨਿਕਲੋ, ਫਾਟਕ ਟੱਪੋ, ਵੱਡਾ ਸਾਰਾ ਹਵੇਲ, ਜਿੰਦੇ ਇੱਕ ਪਾਸੇ ਮਾਲ ਡੰਗਰ ਦਾ ਪਸਾਰਾ, ਦੂਜੀ ਲਾਮੇ ਪੱਠਿਆਂ ਵਾਲਾ ਟੋਕਾ, ਗੇਰ, ਤੂੜੀ ਦੇ ਪੱਲੇ, ਵਾਹੀ ਜੁੱਤੀ ਦੇ ਸੰਦਰ। ਵਲਗਣ ਟੱਪ ਜਾਓ ਤੇ ਡੇਰੇ ਦੀ ਕੰਡ, ਅੱਗੋਂ ਡੇਰੇ ਦੇ ਨਾਲ ਨਾਲ ਟੁਰਦੇ ਜਾਓ ਤੇ ਡੇਰੇ ਦਾ ਫਾਟਕ। ਕਿਤੋਂ ਨੇ ਇੰਜ ਜੋ ਕੋਈ ਛੋਕਰਾ ਹਵੇਲੀ ਦੇ ਫਾਟਕ ਤੇ ਖਲੋਤਾ ਹਾਜੀ ਸਾਹਿਬ ਦੀ ਹਲ ਜੁਲ ਤੇ ਅੱਖ ਰੱਖਦਾ। ਘਰ ਦਾ ਕੋਈ ਜੀ ਹਾਜੀ ਸਾਹਿਬ ਦੇ ਘਰੋਂ ਬਾਹਰ ਨਿਕਲਣ ਦੇ ਆਹਰ ਵੇਖ ਕੇ ਸੈਨਤ ਮਾਰਦਾ, ਉਹ ਭੱਜਦਾ ਤੇ ਡੇਰੇ, ਹਾਜੀ ਹੋਰੀ ਆਉਂਦੇ ਪਏ ਜੇ, ਹਾਜੀ ਹੋਰੀ ਘਰੋਂ ਨਿਕਲ ਆਏ। ਰੇਡਵਾ ਬੰਦ ਤੇ ਸੁਣਨ ਵਾਲੇ ਐਦੇ ਉਦੇ ਰਿਸ਼ਕ ਜਾਂਦੇ।
ਹੂੰ।
ਰੇਡਵਾ ਉਸ ਬਸਤੀ ਦੇ ਵਡੇਰਿਆਂ ਵਾਸਤੇ ਬੇਹਯਾਈ ਤੇ ਗੁਨਾਹ ਦੇ ਰਸਤੇ ਖੋਲ੍ਹਣ ਦਾ ਮੂਜਬ ਆ, ਪਰ ਛੋਹਰਾਂ ਤੇ ਜਵਾਨਾਂ ਵਾਸਤੇ ਰੌਣਕ ਮੇਲਾ ਵੀ ਆ ਤੇ ਨਵੀਂ ਦੁਨੀਆ ਅੱਲੇ ਖੁੱਲਣ ਵਾਲੀ ਅਜਿਹੀ ਬਾਰੀ ਜਿਹੜੀ ਬੰਦ ਕਰਨੀ ਹੁਣ ਕਿਸੇ ਹੋਰ ਹਟਕ ਦੇ ਵੱਸ ਦੀ ਗੱਲ ਨਹੀਂ। ਉਹ ਗਾਉਣ ਸੁਣਦੇ ਮਾਲ ਡੰਗਰ ਚਰਾਉਂਦਿਆਂ, ਪਾਣੀ ਤੇ ਫੇਰਾ ਮਾਰਦਿਆਂ, ਹਲ ਵਾਹੁੰਦਿਆਂ, ਪਿੜਾਂ ਤੇ ਸੌਂਦਿਆਂ ਉੱਚੀ ਉੱਚੀ ਗਾਉਂਦੇ, ਜੀਓ ਢੋਲਾ, ਜੀਓ ਢੋਲਾ, ਅਸਾਂ ਜਾਣ ਕੇ ਮੀਟ ਲਈ ਅੱਖ ਵੇ, ਝੂਠੀ ਮੂਠੀ ਦਾ ਪਾ ਲਿਆ ਈ ਕੱਖ ਵੇ, ਸਾਡੇ ਵੱਲ ਤੱਕ ਸੱਜਣਾ,
ਹੂੰ।
ਵਾਸਤਾ ਈ ਰੱਬ ਦਾ ਤੂੰ ਜਾਵੀਂ ਵੇ ਕਬੂਤਰਾ। ਤੇ ਹੋਰ ਕਿੰਨੇ ਹੀ ਗਾਉਣ ਵਸੋਂ ਦੇ ਸੁੱਤੇ ਜਾਗਦੇ ਸੁਭਾਅ ਚ ਗੂੰਜਰਨ ਲੱਗ ਪਏ। ਨਵਿਓਂ ਨਵੀਆਂ ਖਬਰਾਂ ਦੀ ਗਾਹ ਵੀ ਹੁਣ ਡੇਰਿਆਂ, ਬੈਠਕਾਂ, ਬਾਕਾਂ ਤੇ ਛਿੜੀ ਰਹਿੰਦੀ। ਨਵੀਂ ਦੁਨੀਆ, ਨਵੇਂ ਮਟੱਕੇ। ਉਸ ਲੁਕਾਈ ਵਿੱਚ ਰੇਡਵਾ ਹੁਣ ਅਚਰਜ ਤੇ ਨਵੇਕਲੀ ਅੜੀਚਣ ਬਣ ਕੇ ਵੱਜਦਾ ਪਿਆ ਹਾ। ਹਾਜੀ ਹੋਰੀ ਔਲਾਦ ਦੇ ਮੂੰਹ ਜ਼ੋਰ ਹੋਣ ਪਾਰੋਂ ਕੰਨਾਂ 'ਚ ਮਾਰੀ ਵਾਂਦੇ ਆਏ। ਜਾਂਦੇ ਬਹਾਦਰੋਂ ਦੀ ਰਾਤ ਵਸੋਂ ਗੂੜ੍ਹੀ ਨੀਂਦਰ ਦੇ ਸ਼ੋਅ ਵਿੱਚ, ਪਰ ਹਾਜੀ ਹੋਰਾਂ ਦੀ ਅੱਖ 'ਚ ਉਨੀਂਦਰੇ ਦਾ ਰੋੜ। ਉਹਦੀ ਉਹ ਰਾਤ ਪਾਸੇ ਮਾਰਦੇ ਦਲੀਲੀ ਪੈ ਦੀ ਲੱਗ ਗਈ।
ਹੂੰ।
ਪਿਛਲੀ ਰਾਤੀਂ ਜੇ ਅੱਖ ਲੱਗੀ ਵੀ ਤਾਂ ਅਚਣ ਚੇਤ ਸੁਫਨੇ ਦੀ ਝਪਾਕੀ ਆਈ। ਮੁੜ ਉਸ ਸੁਫਨੇ ਉਹਨੂੰ ਕਿੰਨੀਆਂ ਕਿੰਨੀਆਂ ਹੀ ਰਾਤੀਂ ਜਗਾਈ ਰੱਖਿਆ।
ਹੂੰ।
ਸੁਫਨਾ ਕੀ ਆ, ਪਲੰਗ ਸੁੱਖ ਦੇ ਦਰਿਆ ਦੀ ਮਣ ਤੇ ਵਿਛਰਿਆ ਹੈ, ਉੱਤੇ ਛਾਂ ਦਾ ਸਵਾਦ, ਨੀਂਦਰਾਂ ਦਾ ਪੂਰਾ ਜਾਟਾਂ ਪਿਆ ਮਾਰਦਾ।
ਹਾਂ।
ਉਹ ਸੁੱਤਾ ਜਾਗਦਾ ਇੱਕ ਵਾਰੀ ਤਰਿਬਕ ਕੇ ਉਠੀ ਬਹਿੰਦਾ ਹੈ, ਵੇਂਹਦਾ ਹੈ ਮਣ ਨੂੰ ਤਾਂ ਢਾਹ ਲੱਗੀ ਖੜੀ ਹੈ।
ਹੂੰ।
ਉਹਦੇ ਕੰਨਾਂ 'ਚ ਕਿਦਾਂ ਦੁਰੇਡੀ ਢੋਲੇ ਦੀ ਆਵਾਜ਼ ਆਉਂਦੀ ਏ। ਢਾਹ ਲੱਗੀ ਦੀਆਂ ਖਬਰਾਂ ਪੁੱਛ ਹੁਨਾਥੋਂ ਕੱਧੀ ਤੇ ਘਰ ਜਿਨ੍ਹਾਂ ਦੇ। ਹਾਜੀ ਹੋਰੀਂ ਸੁਫਨੇ 'ਚ ਹੀ ਡਰ ਗਏ ਹਨ। ਉਠੀ ਕੇ ਰੱਬ ਰਸੂਲ ਨੂੰ ਸੋਰਦੇ ਰਹੇ, ਪਰ ਨੀਂਦਰ ਨਾ ਪਈ ਤੇ ਉਹਨੇ ਨੂੰ ਚਿੜੀ ਚੂਕ ਗਈ।
ਜਦੋਂ ਉਹਨੂੰ ਸੁਪਨੇ ਚੋਂ ਕੋਈ ਸੁਨੇਹੇ ਵਰਗੀ ਗੱਲ ਨਾ ਲੱਭੀ, ਅਖੀਰ ਉਹਦਾ ਚਿੱਤ ਰੇਡਵੇ ਤੇ ਆ ਕੇ ਟਿਕ ਗਿਆ। ਜੋ ਹੋਂਦ ਦੀ ਮਣ ਤੇ ਵਸਦੇ ਉਹਦੇ ਵਸੇਬ ਨੂੰ ਈਹਾ ਢਾਹ ਹੈ ਜਿਹੜੀ ਲੱਗੀ ਖੜੀ ਹੈ। ਹਾਜੀ ਨੂੰ ਹੁਣ ਰੇਡਵੇ ਤੋਂ ਖਿੱਝ ਹੋਣ ਲੱਗ ਪਈ। ਉਸ ਇੱਕ ਦੋ ਵਾਰੀ ਰੇਡਵਾ ਬੰਨਣ ਦਾ ਚਾਰਾ ਕੀਤਾ, ਪਰ ਕਿਨਾ ਉਹਨੂੰ ਤਰਲਾ ਮਿੰਨਤ ਕਰਕੇ ਡੱਕ ਲਿਆ ਜੋ ਘਰ ਦਾ ਜਾਨ ਤੇ ਮੁਲਕ ਦਾ ਆਸਾ। ਉਹ ਖਲੋ ਗਿਆ ਤੇ ਰੇਡਵਾ ਉਦੋਂ ਪਿੱਛੇ ਨਾ ਚੱਲਿਆ। ਘਰ ਵਾਲਿਆਂ ਫੱਦਿਆ ਤੇ ਸੰਦੂਕ ਵਿੱਚ ਰੱਖ ਛੱਡਿਆ। ਖੌਰੇ ਕਿੰਨਾ ਚਿਰ ਵੇਲਾ ਕੀੜੀ ਦੀ ਟੋਰ ਟੁਰਿਆ ਰਿਹਾ। ਇੱਕ ਰਾਤੀਂ ਇੱਕੇ ਵਾਰੀ ਭੁਚਾਲ ਆ ਗਿਆ। ਬੱਦਲ ਜ਼ੋਰੀਂ ਗੱਜੇ ਤੇ ਗੱਜਦੇ ਹੀ ਗਏ, ਜਿਵੇਂ ਚੜ੍ਹਦੇ ਤੋਂ ਲਹਿੰਦੇ ਤਾਈਂ ਇਹ ਗੜਗੱਜ ਦੀ ਲਕੀਰ ਲੱਗੀ ਗਈ ਹੋਵੇ। ਲੋਕੀ ਅੱਬਲ ਬਾਂਦੇ ਉਠੀ ਬੈਠੇ। ਬੱਦਲ ਨਹੀਂ, ਇਹ ਤਾਂ ਕਿਆਮਤ ਦੀ ਨਿਸ਼ਾਨੀ ਹੈ, ਕਿਸੇ ਆਖਿਆ। ਅਸਮਾਨ ਵੱਲੋਂ ਤਾਂ ਵੇਖੋ ਕਿਵੇਂ ਤਾਰਿਆਂ ਨਾਲ ਭਰਿਆ ਹੋਇਆ, ਬੱਦਲ ਤਾਂ ਨਾਂ ਦਾ ਵੀ ਕੋਈ ਨਹੀਂ। ਹੈਂ, ਪਿੰਡ ਵਾਲੇ ਛੈਲ ਗਏ। ਅੱਗੋਂ ਉਸੇ ਦੇ ਜਾਂ ਇੱਕ ਅੱਧਾ ਡੰਗ ਅਜਕ ਕੇ ਦੁਪਹਿਰਾਂ ਵੇਲੇ ਕੋਲ ਫੌਜੀ ਜੀਪ ਡੇਰੇ ਤੇ ਆ ਲੱਥੀ। ਸਾਰਾ ਠੱਠਾ ਇਕੱਠਾ ਹੋ ਗਿਆ। ਵਰਦੀਆਂ 'ਚ ਜਵਾਨਾਂ ਪਿੰਡ ਦੇ ਵਡੇਰੇ ਸਦਾਏ ਤੇ ਆਖਿਆ, ਖਬਰਦਾਰ ਜੇ ਰਾਤੀ ਕਿਸੇ ਚਾਨਣ ਕੀਤਾ, ਅੱਗ ਧੁਖਾਈ ਜਾਂ ਉੱਕਾ ਭਖਾਇਆ। ਜੰਗ ਛਿੜ ਗਈ ਏ। ਦੀਵੇ ਦੀ ਲਾਟ ਰਾਤ ਦੇ ਸਮਰੇ ਵਸੋਂ ਦੀ ਮੁਖਬਰੀ ਕਰਸੀ। ਉਹਨਾਂ ਹੀ ਦੱਸਿਆ ਜੋ ਰਾਤੀ ਵੀ ਇਸ ਪਾਸੇ ਦੁਸ਼ਮਣ ਦਾ ਜਹਾਜ਼ ਲਗਾ ਵਤਿਆ। ਜੀਪ ਟੁਰ ਗਈ ਤੇ ਵਸੋਂ ਸਹਿਮ ਕੇ ਸੋਚਾਂ 'ਚ ਡੁੱਬ ਗਈ। ਕੀ ਬਣਸੀ, ਹੋਸੀ ਕੀ? ਹਰ ਅੱਖ ਸਵਾਲ ਤੇ ਦਿਲ ਤੌਖਲਾ। ਨਿਮਾਸ਼ੀ ਪਿੰਡ ਦੇ ਵਡੇਰੇ ਹਾਜੀ ਹੋਰਾਂ ਕੋਲੋਂ ਨਿੰਨੋ ਲੈਣ ਇਕੱਠੇ ਹੋਏ। ਜੰਗ ਦੀ ਗਾਹ ਗਵੇੜਾਂ ਦੇ ਰਾਹ ਤੇ ਪਈ। ਕਿਹੜਾ ਦੱਸਦਾ, ਕੌਣ ਖਬਰ ਲਿਆਉਂਦਾ? ਕਿਸੇ ਆਖਿਆ, ਜੇ ਰੇਡਵਾ ਹੁੰਦਾ ਤਾਂ ਖੈਰ ਖਬਰ ਦਾ ਪਤਾ ਤਾਂ ਲੱਗਦਾ ਰਹਿੰਦਾ। ਹਾਜੀ ਸਾਹਿਬ ਝੱਟ ਕੁ ਗਹੁ ਕੀਤਾ ਤੇ ਰੇਡਵੇ ਦਾ ਪੁਛਾ ਘੱਲਿਆ। ਸੈੱਲ ਵਾਸਤੇ ਸਾਜਰੇ ਬੰਦਾ ਘੱਲਿਆ ਤੇ ਰੇਡਵਾ ਚੱਲ ਪਿਆ। ਪਾਹਲਿਆਂ ਦਿਨਾਂ 'ਚ ਜੰਗ ਦੀਆਂ ਖਬਰਾਂ, ਪਾਕ ਫੌਜ ਦੁਸ਼ਮਣ ਦੇ ਇੰਨੇ ਫੌਜੀ ਢਾਹੇ, ਟੈਂਕ ਸਾੜੇ, ਜਹਾਜ਼ ਡੇਗੇ। ਖਬਰਾਂ ਮੁੱਕਦੀਆਂ ਤੇ ਤਰਾਨੇ ਗੂੰਜਣ ਲੱਗ ਪੌਂਦੇ, ਵਕਤ ਸ਼ਹਾਦਤ ਹੈ ਆਇਆ, ਅੱਲਾਹੁ ਅਕਬਰ। ਇਹ ਪੁੱਤਰ ਹਟਾਂ ਤੇ ਨਹੀਂ ਵਿਕਦੇ। ਮਾਹੀ ਛੈਲ ਛਬੀਲਾ, ਹਾਏ ਨੀ ਕਰਨੈਲ ਨੀ ਜਰਨੈਲ ਨੀ। ਵਸੋਂ ਨਵਿਆਂ ਵਿਚਾਰਾਂ ਤੇ ਜਜ਼ਬਿਆਂ ਨਾਲ ਭਰੀ ਗਈ। ਦਿਲ ਸੋਚਣ ਤੇ ਜੀਭਾਂ ਪੁੱਛਣ ਲੱਗ ਪਈਆਂ, ਅੱਜ ਤੋਂ ਪਾਹਲੂੰ ਇੰਜ ਕਦੀ ਨਾ ਹੋਇਆ। ਜੰਗ ਮੁੱਕੀ ਪਰ ਖਬਰਾਂ ਤੇ ਵਿਚਾਰ ਨਾ ਮੁੱਕੇ। ਤੌਖਲੇ ਵੱਧ ਗਏ। ਰੇਡਵਾ ਡੇਰੇ ਤੇ, ਹਾਜੀ ਹੋਰੀਂ ਘਰ। ਕਦੀ ਕਦਾਈਂ ਕਿਸੇ ਖਬਰ ਦਾ ਲੰਘਦੇ ਟੱਪਦੇ ਕੋਲੋਂ ਵੇਰਵਾ ਪੁੱਛ ਲੈਂਦੇ। ਮੁੜ ਹੜ੍ਹ ਆ ਗਿਆ।
ਹੜ੍ਹ ਦੀਆਂ ਖਬਰਾਂ, ਪਿੰਡ ਨੂੰ ਰਾਵੀ ਵਲ ਲਿਆ, ਵਸੋਂ ਵਿੱਚ ਕੰਮ ਰਿਹਾ ਨਾ ਰੋਝਾ, ਬਸ ਰੇੜਵਾ ਤੇ ਉਹਦੇ ਦੁਆਲੇ ਵੱਡੇ ਨਿੱਕੇ, ਜਿਵੇਂ ਗੁੜ ਤੇ ਮੱਖੀਆਂ ਦੀ ਭਿਣ ਭਿਣ। ਪਿੰਡ ਵਾਲਿਆਂ ਨੂੰ ਇਹ ਤਾਂ ਭੁੱਲ ਭੁੱਲ ਹੀ ਗਈ ਜੋ ਰੇੜਵਾ ਮਾੜੀ ਗੱਲ ਹੈ। ਪਿੰਡ ਵਾਲਿਆਂ ਨੂੰ ਇਹ ਤਾਂ ਭੁੱਲ ਹੀ ਗਈ ਜੋ ਰੇੜਵਾ ਮਾੜੀ ਗੱਲ ਹੈ। ਹਾਜੀ ਸਾਹਿਬ ਨੂੰ ਵੀ ਭੁੱਲਦੀ ਭੁੱਲ ਗਈ। ਹੁਣ ਉਹ ਕਦੀ ਕਦੀ ਰੇੜਵਾ ਹਵੇਲੀ ਹੀ ਸਦਾ ਲੈਂਦੇ ਜੋ ਪਾਣੀ ਦਾ ਸੁਰ ਲੱਗੇ, ਲੱਥਾ ਕਿ ਚੜ੍ਹਿਆ। ਪਾਣੀ ਲੱਥਾ, ਹਰ ਜ਼ਿਮੀਂਦਾਰ ਨੂੰ ਹਕੂਮਤ ਦੋ ਤੋਂ ਪੰਜ ਹਜ਼ਾਰ ਇਮਦਾਦ ਦਿੱਤੀ। ਹਾਜੀ ਦੇ ਪੋਤਰੇ ਤਹਿਸੀਲੋਂ ਰੁਪਈਏ ਲੈ ਤੇ ਜਾਪਾਨੀ ਟੇਪ ਰਿਕਾਰਡ ਲੈ ਆਇਆ। ਅੱਗੇ ਰੇੜਵਾ ਖਬਰਾਂ ਗਾਣੇ ਆਪਣੇ ਹਿਸਾਬ ਨਾਲ ਮਿੱਥੇ ਹੋਏ ਵੇਲੇ ਤੇ ਦਿੰਦਾ, ਪਰ ਇਹ ਟੇਪ ਮਾਲਕ ਦੀ ਮਰਜ਼ੀ ਤੇ, ਜਿਸ ਗਾਉਣ ਦੀ ਰੀਲ ਘੱਤੋ ਤੇ ਜਦੋਂ ਘੱਤੋ ਸੁਣ ਲਓ। ਰੇੜਵਾ ਡੇਰਿਓਂ ਟੁਰਿਆ ਤੇ ਘਰ ਅੱਪੜ ਗਿਆ। ਕਦੀ ਕਦੀ ਹਾਜੀ ਚਲਵਾ ਕੇ ਖਬਰਾਂ ਸੁਣ ਲੈਣੀਆਂ ਤੇ ਮੁੜ ਬੰਦ। ਸੁਣਦਿਆਂ ਸੁਣਾਉਂਦਿਆਂ ਹਾਜੀ ਹੋਰਾਂ ਤਲਕੀਨ ਸ਼ਾਹ ਦਾ ਪ੍ਰੋਗਰਾਮ ਸੁਣ ਲਿਆ। ਮੁੜ ਨਿਜ਼ਾਮਦੀਨ ਕੈਮਦੀਨ ਹੋਰਾਂ ਦੀ ਬੈਠਕ ਜਾ ਵੜੇ। ਇੰਜ ਵੜੇ ਜੋ ਉੱਥੇ ਹੀ ਰਹਿ ਗਏ। ਹੁਣ ਰੇੜਵਾ ਘਰ ਚੱਲਣ ਲੱਗ ਪਿਆ। ਬਾਹਰ ਚਲਦੀ ਟੇਪ ਤੇ ਉਸ ਤੇ ਚਲਦੇ ਗਾਉਣ ਪਿੰਡ ਦੇ ਪੱਗ ਬੰਨਾਂ ਨੂੰ ਹੁਣ ਆਵਾਜ਼ਾਰ ਕਰਦੇ। ਹਾਜੀ ਸਾਹਿਬ ਲੰਘਦੇ ਟੱਪਦੇ ਝਿੜਕ ਜੰਮ ਵੀ ਕਰ ਲੈਂਦੇ। ਰੇੜਵਾ ਤਾਂ ਹੁਣ ਹਾਜੀ ਦੇ ਘਰ ਦਾ ਜੀ ਆ। ਘਰ 'ਚ ਫੜਤੂਲ ਉਦੋਂ ਤਪਦਾ ਜਦੋਂ ਰੇਡਵੇ ਦੇ ਸੈੱਲ ਬਹਿ ਜਾਂਦੇ ਜਾਂ ਉਹਨੂੰ ਕੋਈ ਹਨੇਕ ਬਣ ਜਾਂਦੀ। ਸਾਰੇ ਕੰਮ ਬੰਦ, ਬੰਦਾ ਸਦਵੀਂਦਾ, ਉਹ ਸ਼ਹਿਰ ਭੱਜ ਜਾਂਦਾ ਤੇ ਬੈਟਰੀ ਸੈੱਲ ਜਾਂ ਰੇਡਵੇ ਦੀ ਖਰਾਬੀ ਠੀਕ ਕਰਵਾ ਕੇ ਜਦੋਂ ਤੀਕ ਪਰਤ ਨਾ ਆਉਂਦਾ, ਉਹ ਘਰ ਤਾਂ ਉਹ ਘਰ, ਸਾਰੀ ਵਸੋਂ ਔਕੜ ਚੜ੍ਹੀ ਰਹਿੰਦੀ ਤੇ ਬਾਬੇ ਹਾਜੀ ਦੀ ਸ਼ਾਮਤ ਮੀਂਹ ਆਂਗ ਵਸਦੀ ਰਹਿੰਦੀ। ਅੱਜ ਮੁੜ ਸਾਰੀ ਦੀਵਾਰ ਈਹਾ ਰੰਡੀ ਰੋਣਾ ਪਿਆ ਰਿਹਾ ਹਾ। ਐ ਸਾਰੀ ਰੇੜਵਾ ਬਣਵਾਉਣ ਹਾਜੀ ਹੋਰਾਂ ਦਾ ਪੋਤਰਾ ਗਿਆ, ਜਿਹਨੂੰ ਕਵੇਲੇ ਆਉਣ ਵਜੋਂ ਹਾਜੀ ਹੋਰਾਂ ਝਿੜਕ ਜੰਮ ਕੀਤੀ ਤੇ ਕਾਵੜ 'ਚ ਖਬਰੇ ਕੀ ਕੀ ਬੋਲ ਆਖ ਗਏ। ਜਿਹਨੂੰ ਕਵੇਲੇ ਆਉਣ ਵਜੋਂ ਹਾਜੀ ਹੋਰਾਂ ਝਿੜਕ ਜੰਮ ਕੀਤੀ ਤੇ ਕਾਵੜ 'ਚ ਖੌਰੇ ਕੀ ਕੀ ਆਖ ਗਏ। ਉਹ ਛੋਕਰਾ ਆਖ ਕੇ ਬੋਲਿਆ, ਇਹ ਉਹ ਹੀ ਰੇੜਵਾ ਏ ਜਿਹਨੂੰ ਕਦੀ ਭੰਨੂ ਆਂਦਾ ਹੈ। ਹਾਜੀ ਦੀ ਕਾਵੜ ਉਹਦੀ ਅੱਧੀ ਗੱਲ ਸਮਝੀ ਤੇ ਅੱਧੀ ਕੋਈ ਨਾ। ਜੱਟ ਇੱਕ ਸਾਹ ਡੱਕਿਆ, ਮੁੜ ਆਖਿਓਸ, ਬੰਨ ਛੱਡਾਂ ਤੇ ਰੋਜ਼ਾ ਛੱਡਣ ਦਾ ਟਾਈਮ ਤੇਰੇ ਪਿਓ ਕੋਲ ਪੁੱਛਾਂ, ਬਦ ਦਾ ਬੱਚਾ ਨਾ ਹੋਵੇ ਤੇ। ਸ਼ੁਕਰੀਆ ਜੀ।
ਪਹਿਲੇ ਸ਼ੁਰੂ ਕਰ।